ਮੋਹਾਲੀ ਪੁਲਿਸ ਵੱਲੋਂ ਗੈਂਗਸਟਰਾਂ ਦੇ ਫੜੇ ਜਾਣ ਤੋਂ ਬਾਅਦ ਪੁਲਿਸ ਨੇ ਸ਼ਹਿਰ ਦੀ ਸੁਰੱਖਿਆ ਵਧਾ ਦਿੱਤੀ ਹੈ, ਜਿਸ ਦੇ ਤਹਿਤ ਸ਼ਹਿਰ ਦੇ ਅੰਦਰ ਤੇ ਬਾਹਰ ਜਾਣ ਵਾਲੇ ਵਾਹਨਾਂ ਅਤੇ ਸ਼ਹਿਰ ਦੇ ਮੁੱਖ ਚੌਰਾਹਿਆਂ ਤੇ ਨਾਕੇਬੰਦੀ ਕਰ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦਾ ਜਾਇਜ਼ਾ ਲੈਣ ਲਈ ਖੁਦ ਏ ਡੀ ਜੀ ਪੀ ਸਿਕਿਉਰਿਟੀ ਈਸ਼ਵਰ ਸਿੰਘ ਨੇ ਸ਼ਹਿਰ ਦਾ ਦੌਰਾ ਕੀਤਾ। ਸ਼ਹਿਰ ਦਾ ਦੌਰਾ ਕਰਦਿਆਂ ਸਭ ਤੋਂ ਪਹਿਲਾਂ ਉਹਨਾਂ ਨੇ ਛੱਤ ਲਾਈਟ ਪੁਆਇੰਟ ਤੋਂ ਬਾਅਦ ਮੈਕਡੋਨਲਡ ਚੌਂਕ, ਸਿੰਘਪੁਰਾ ਚੌਂਕ ਤੇ ਵੀਆਈਪੀ ਰੋਡ ਤੇ ਲੱਗੇ ਨਾਕਿਆਂ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਮੋਹਾਲੀ ਤੋਂ ਐਸਐਸਪੀ ਵਿਵੇਕਸ਼ੀਲ ਸੋਨੀ ਅਤੇ ਡੀਐਸਪੀ ਸਰਕਲ ਜ਼ੀਰਕਪੁਰ ਵਿਕਰਮ ਬਰਾੜ ਵੀ ਮੌਜੂਦ ਸਨ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲ ਕਰਦੇ ਹੋਇਆਂ ਐਸਐਸਪੀ ਮੋਹਾਲੀ ਨੇ ਦੱਸਿਆ ਕਿ ਪਿੰਡ ਕੁੰਬੜਾ ਵਿਖੇ ਤਲਾਸ਼ੀ ਮੁਹਿੰਮ ਚਲਾਈ ਗਈ ਸੀ, ਜਿਸ ਦੌਰਾਨ ਭਾਰੀ ਮਾਤਰਾ ਵਿੱਚ ਨਸ਼ੀਲਾ ਪਦਾਰਥ ਅਤੇ ਡਰੱਗ ਮਨੀ ਬਰਾਮਦ ਕੀਤੀ ਗਈ, ਜਿਸ ਤੋਂ ਬਾਅਦ ਪੂਰੇ ਸ਼ਹਿਰ ਵਿੱਚ ਨਾਕੇਬੰਦੀ ਕੀਤੀ ਗਈ ਹੈ ਅਤੇ ਅਪਰਾਧਕ ਗਤੀਵਿਧੀਆਂ ਨੂੰ ਠੱਲ੍ਹ ਪਾਉਣ ਲਈ ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ। ਏ ਡੀ ਜੀ ਪੀ ਪੰਜਾਬ ਈਸ਼ਵਰ ਸਿੰਘ, ਐਸਐਸਪੀ ਮੋਹਾਲੀ ਤੇ ਡੀਐਸਪੀ ਸਾਹਿਬ।
ਇੱਕ ਸਪੈਸ਼ਲ ਨਾਕਾਬੰਦੀ ਡਰਾਈਵ ਜਿਹੜੀ ਹੈਗੀ ਹੈ, ਅੱਜ ਮਾਨਯੋਗ ਡੀਜੀ ਸਾਹਿਬ ਦੇ ਹਦਾਇਤਾਂ ਮੁਤਾਬਕ ਕੀਤੀ ਗਈ ਹੈ। ਸਵੇਰੇ ਆਪਾਂ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਸੀ ਕੁੰਬੜਾ ਪਿੰਡ ਦੇ ਵਿੱਚ, ਜਿਹਦੇ ਵਿੱਚ ਕਿ ਕਾਫੀ ਹੈਵੀ ਰਿਕਵਰੀ ਹੋਈ ਹੈ ਡਰੱਗਸ ਦੀ, ਤੇ ਇੱਕ ਸਪੈਸ਼ਲ ਨਾਕਾਬੰਦੀ ਅੱਜ ਕੀਤੀ ਜਾ ਰਹੀ ਹੈ ਪੂਰੇ ਮੋਹਾਲੀ ਜ਼ਿਲ੍ਹੇ ਦੇ ਵਿੱਚ, ਤੇ ਅ, ਸਾਨੂੰ ਉਮੀਦ ਹੈ ਵੀ ਇਹਦੇ ਨਾਲ ਵੀ ਜਿਹੜੇ ਕੋਈ ਮਾੜੇ ਅਨਸਰ ਹੈਗੇ ਨੇ ਸਾਡੇ ਏਰੀਆ ਦੇ ਵਿੱਚ, ਉਹਨਾਂ ਸਾਰਿਆਂ ਨੂੰ ਆਪਾਂ ਨੱਥ ਪਾਵਾਂਗੇ।
ਸਰ, ਕੋਈ ਰਿਕਵਰੀ ਦੀ ਦੱਸੋ, ਕਿੱਦਾਂ ਦੀ ਰਿਕਵਰੀ ਹੋਈ ਹੈ? ਕੋਈ ਨਸ਼ੇ ਦੀ ਹੈ, ਕੋਈ ਕੋਈ ਹਥਿਆਰ ਵੀ ਮਿਲਿਆ ਸਰ ਬਰਾਮਦ ਹੋਇਆ?
ਇਹ ਆਪਣੇ ਸ- ਅ, ਆਪਣੇ ਕੁਝ ਹੈਰੋਇਨ ਅਤੇ ਨਾਲ ਆਪਣਾ ਡਰੱਗਸ ਆਈਸ ਜਿਹੜੀ ਹੈਗੀ ਹੈ ਉਹ ਬਰਾਮਦ ਹੋਈ, ਕੁਝ ਡਰੱਗ ਮਨੀ ਵੀ ਬਰਾਮਦ ਹੋਈ ਹੈਗੀ ਹੈ। ਉਹਦੇ ਰਿਗਾਰਡਿੰਗ ਅਸੀਂ ਇੱਕ ਵਾਰੀ ਜਦੋਂ ਆਪਰੇਸ਼ਨ ਸਾਡਾ ਕੰਪਲੀਟ ਹੁੰਦਾ, ਆਪਾਂ ਪ੍ਰੈਸ ਨੂੰ ਬਰੀਫ ਕਰਾਂਗੇ।
ਸਰ, ਪਿੱਛੇ ਜੇ ਇੱਕ ਵਰਕ ਪ੍ਰੈਸ਼ਰ ਦੇ ਕਰਕੇ ਆਪਣੇ ਇੱਕ ਪੁਲਿਸ ਆਫੀਸਰ ਮੁਲਾਜ਼ਮ ਨੇ ਕਿ ਕਿਹੋ ਜਿਹੇ ਇਨਸੀਡੈਂਟ ਨੂੰ ਉਹ ਤੁਹਾਡੇ ਯਾਦ ਹੋਣਾ ਹੁਸ਼ਿਆਰਪੁਰ ਏਰੀਆ 'ਚ, ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਆਈਓ ਲੈਵਲ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਤੇ we should provide some extra personnel to them?
Definitely ਆਪਾਂ ਆਪਾਂ ਜਿਹੜੀ ਹੈਗੀ ਵੈਲਫੇਅਰ ਮੈਜ਼ਰ ਜਿਹੜਾ ਹੈਗਾ, ਉਹਦੇ ਉੱਪਰ ਸਪੈਸ਼ਲੀ ਅਸੀਂ ਧਿਆਨ ਦੇ ਰਹੇ ਹੈਗੇ ਆ। Thank you.